ਵੀ ਜਦੋਂ ਕੋਈ ਲੀਡਰ ਜਾਂ ਕਿਸੇ ਪਾਰਟੀ ਤੋਂ ਬਾਅਦ BJP 'ਚ ਜਾਂਦਾ, ਉਹਨੂੰ ਕੋਈ ਈਡੀ ਨਹੀਂ ਘੇਰਦੀ ਜੀ। ਵੀ ਈਡੀ ਤਾਂ ਅੱਜ ਜਿਹੜਾ ਹੈਗਾ ਇੱਕ ਵਰਤਿਆ ਜਾ ਰਿਹਾ ਈਡੀ ਨੂੰ, ਜਿੰਨੀਆਂ ਵੀ ਸਾਡੀਆਂ ਕੇਂਦਰੀ ਏਜੰਸੀਆਂ ਹੈਗੀਆਂ ਜੀ, ਉਹਨਾਂ ਨੂੰ ਸਿਰਫ ਵਰਤਿਆ ਜਾ ਰਿਹਾ। ਕਿਸੇ ਵੀ ਬੀਜ ਕਹਿੰਦੇ ਕਿੰਨੇ BJP ਲੀਡਰਾਂ ਦੀਆਂ ਸ਼ਿਕਾਇਤਾਂ ਵੀ ਹੋ ਲਈਆਂ, ਪਰ ਕਿਸੇ ਦੇ ਕੋਲ ਨਹੀਂ ਜਾਂਦੀ ਜੀ।
ਕਿਹਦੀ ਜਾਂਚ ਚੱਲਦੀ ਸੀ ਜਿਹੜਾ BJP ਸ਼ਾਮਲ ਹੋਇਆ, ਉਹਦਾ ਈਡੀ ਦਾ ਕੇਸ ਵਿਡਰਾਅ ਹੋ ਗਿਆ।
ਕਿਸੇ ਨੂੰ ਸਜ਼ਾ ਹੋਈ ਜੀ ਜਦੋਂ BJP 'ਚ ਆ ਗਿਆ ਜੀ? Hans Raj Hans ਸਾਹਿਬ ਤਾਂ ਇਹ ਗੱਲ ਕਹਿ ਗਏ ਵੀ ਮੇਰਾ ਨਾਮ ਤਾਂ ਮਿੰਨਤ ਰਾਜ ਮਿੰਨਤ ਹੋ ਗਿਆ ਜੀ, ਮੈਂ ਤਾਂ ਮਿੰਨਤਾਂ ਹੀ ਕਰਦਾ ਫਿਰ ਰਿਹਾ।
ਰਾਜਨੀਤੀ ਕਰਨ ਨੂੰ ਕਿਹਨੇ ਕਿਹਾ ਜਾ ਇਲੈਕਸ਼ਨ ਲੜ?
ਰਾਜਨੀਤੀ ਦੇ ਕਰਨ ਦੇ ਕਾਬਿਲ ਨਹੀਂ ਸੀਗੇ ਫਿਰ ਉਹ ਇਹ ਮੰਨੀਏ ਜੀ?
ਕਿਉਂ ਨਹੀਂ ਕਾਬਲ?
ਤੁਸੀਂ ਕਹਿ ਰਹੇ ਹੋ ਜੀ ਵੀ ਕਿ
ਉਹ ਛੱਡ ਕੇ ਭੱਜੇ ਆ। ਉਹ ਤਾਂ ਤੁਸੀਂ ਮੇਰੇ ਮੂੰਹ 'ਚ ਪਾ ਕੇ ਕਹਾ ਰਹੇ ਹੋ, ਮੈਂ ਨਹੀਂ ਕਹਿ ਰਿਹਾ ਕੁਝ ਵੀ।
ਅੱਜ ਜਿਹੜੇ ਵਿਰੋਧ ਹੋ ਰਹੇ ਜੀ, ਇਸ ਨੂੰ ਕਿਵੇਂ ਵੇਖਦੇ ਹੋ? ਜਿਹੜੇ ਕਿਸਾਨ ਲਗਾਤਾਰ ਉਹ ਕਹਿੰਦੇ ਜੀ ਅਸੀਂ BJP ਦਾ ਕੋਈ
ਪਹਿਲੀ ਗੱਲ ਤਾਂ ਤੁਸੀਂ ਨਾ ਇਹਨੂੰ ਦਰੁਸਤ ਕਰੋ, ਇਹ ਕਿਸਾਨਾਂ ਦਾ ਵਿਰੋਧ ਨਹੀਂ ਹੈ। ਆ ਹੁਣ ਜਗ੍ਹਾ ਜਗ੍ਹਾ ਤੁਹਾਡੇ ਮੀਡੀਆ ਵਾਲੇ ਹੀ ਜਾਂਦੇ ਆ, ਜਿੱਥੇ ਵੀ ਵੋਟ ਪਈ ਆ ਕਿਸਾਨ ਨੂੰ ਵੀ ਜਾ ਕੇ ਪੁੱਛਦੇ ਆ ਲਾ ਕੇ ਮੂੰਹ ਨੂੰ ਕਿ ਭਾਈ ਕਿਸਕੋ ਵੋਟ ਡਾਲਾ? ਮੋਦੀ ਮੋਦੀ, ਹਮਾਰਾ ਤਾਂ ਸਭ ਕੁਝ ਮੋਦੀ ਨੇ ਕੀਆ। ਕਰਦੇ ਆ ਨਾ,
ਸਾਡੇ ਕੋਲ ਨਹੀਂ ਕੀਤਾ ਜੀ। ਪਰ ਸਮਾ ਅਸੀਂ ਕਿਸਾਨਾਂ ਨੂੰ Punjab ਦੇ ਨੂੰ ਪੁੱਛਿਆ ਜੀ, ਤੁਸੀਂ ਦੱਸ ਦਿਓ ਕਿਹਨੂੰ ਪੁੱਛਣਾ ਜੀ, Punjab ਦੇ ਕਿਸਾਨ ਕਿਹੜੇ ਨੇ,
ਜਾ ਕੇ ਪੁੱਛਿਆ ਵੀ ਕਿਹਨੂੰ ਆ ਫਿਰ? ਪਿੰਡਾਂ ਜਾ ਕੇ ਜਿਹੜੇ ਆਮ ਸਧਾਰਨ ਲੋਕ ਨੇ ਨਾ, ਕਿਸਾਨ ਨੇ, ਉਹਨਾਂ ਨੂੰ ਪੁੱਛੋ, ਉਹ ਮੋਦੀ ਮੋਦੀ ਕਰਦੇ ਆ।
ਕਿਹੜੇ ਪਿੰਡ 'ਚ ਜਾਈਏ ਜੀ?
ਮੈਂ ਵੀ ਪ੍ਰਚਾਰ ਕਰੂੰਗਾ, ਦੇਖ ਲੈਣਾ ਆ ਕੇ ਵੀ ਕਿੱਦਾਂ ਪ੍ਰਚਾਰ ਹੁੰਦਾ ਤੇ ਕੀ ਹੁੰਦਾ। ਪਰ ਜੇ ਸਾਨੂੰ ਕੋਈ ਆ ਕੇ ਤੰਗ ਕਰੇ, ਤੁਹਾਨੂੰ ਪ੍ਰਚਾਰ ਨਹੀਂ ਕਰਨ ਦੇਣਾ, ਪਾਰਟੀ ਨਹੀਂ ਚਲਾਉਣ ਦੇਣੀ, ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਹਾਂ, ਸਾਨੂੰ ਕੋਈ ਨਹੀਂ ਰੋਕ ਸਕਦਾ। ਸਤਾਈ 'ਚ Punjab ਦੀ ਵਿਧਾਨ ਸਭਾ ਤੇ ਸਾਡਾ ਝੰਡਾ ਝੂਲੇਗਾ।
ਕਿਵੇਂ ਝੁੱਲੂਗਾ ਜੀ? ਕਿਉਂਕਿ ਉਹ ਤਾਂ ਕਹਿੰਦੇ ਜੀ ਵੀ ਈ ਵੀ ਐਮ ਹੈ ਜੀ, ਜੋ ਮਰਜ਼ੀ ਕਰ ਲਓ।
ਉਹ ਯਾਰ ਕੁਛ ਤਾਂ ਰਹਿਮ ਕਰਿਆ ਕਰੋ।
ਇੰਨੀਆਂ ਡਿਵੈਲਪਮੈਂਟ ਯੂ ਐਸ ਏ ਵਰਗੇ ਦੇਸ਼ਾਂ ਦੇ ਵਿੱਚ ਬੈਲਟ ਪੇਪਰ 'ਤੇ ਹੋ ਰਹੇ, ਤਾਂ ਇੱਥੇ ਕਿਉਂ ਨਹੀਂ ਜੀ? ਲੋਕ ਸਭਾ ਚੋਣਾਂ ਸਿਰ 'ਤੇ ਨੇ ਅਤੇ ਅਜਿਹੇ ਦੇ ਵਿੱਚ ਲੀਡਰਾਂ ਦੇ ਵੱਲੋਂ ਜਿੱਥੇ ਆਪਣੇ ਵਰਕਰਾਂ ਦੇ ਨਾਲ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ ਜਾਂ ਉਹਨਾਂ ਨੂੰ ਰਣਨੀਤੀ ਬਾਰੇ ਦੱਸਿਆ ਜਾ ਰਿਹਾ, ਉੱਥੇ ਨਾਲ ਦੀ ਨਾਲ ਮੀਡੀਆ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ। ਤਾਂ ਅਜਿਹੇ ਦੇ ਵਿੱਚ ਹੀ BJP ਤੋਂ Harjit Grewal ਜੀ ਅੱਜ ਰੋਪੜ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਵੀ ਇਹਨਾਂ ਦਾ ਅੱਜ ਇੱਥੇ ਆਉਣ ਦਾ ਕੀ ਕਾਰਨ ਸੀਗਾ, ਹਾਲਾਂਕਿ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਗਰੇਵਾਲ ਸਾਹਿਬ, ਸਵਾਗਤ ਜੀ, ਚੜ੍ਹਦੀ ਕਲਾ ਜੀ।
ਸ਼ੁਕਰੀਆ ਜੀ, ਧੰਨਵਾਦ।
ਅੱਜ ਰੋਪੜ ਪਹੁੰਚੋ ਜੀ, ਮੁੱਖ ਕੋਈ ਕਾਰਨ ਸੀਗਾ ਜੀ ਤੇ ਇੱਕ ਪ੍ਰੈਸ ਕਾਨਫਰੰਸ ਵੀ ਤੁਸੀਂ ਕਰਦੇ ਹੋ ਜੀ?
ਸਾਡੇ ਪਾਰਟੀ ਡਿਊਟੀਆਂ ਲਾਉਂਦੀ ਹੈ, ਜਿੱਥੇ ਲਾ ਦਿੰਦੇ ਉੱਥੇ ਜਾਣਾ ਹੁੰਦਾ। ਅਤੇ ਵਰਕਰ ਤਾਂ ਅਸੀਂ ਸਾਰੇ ਆਪਸ 'ਚ, ਸਾਡਾ ਤਾਂ ਪ੍ਰੇਮ ਦਾ ਸੰਗਠਨ ਆ, ਕੋਈ ਇਹ ਨਹੀਂ ਵੀ ਆਹ ਪ੍ਰਧਾਨ ਬਣ ਗਿਆ ਜਾਂ ਸੈਕਟਰੀ ਬਣ ਗਿਆ, ਇਕੱਲਾ ਕੋਈ ਬੜਾ ਨਹੀਂ ਹੁੰਦਾ, ਸਾਰੇ ਇੱਕੋ ਜਿਹੇ ਨੇ ਸਾਡੇ।
ਤੇ
ਤੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਜੀ ਤੁਸੀਂ, ਉਹਦਾ ਕੀ ਏਜੰਡਾ ਸੀਗਾ ਜੀ?
ਉਹਦਾ ਏਜੰਡਾ ਤਾਂ ਇਹ ਸੀ, ਜਿਹੜਾ ਮਾਨਯੋਗ ਅਦਾਲਤ ਨੇ, ਹਾਈ ਕੋਰਟ ਨੇ ਕੇਜਰੀਵਾਲ ਜੀ ਤੇ ਇਹਨਾਂ ਤੇ ਟਿੱਪਣੀਆਂ ਕੀਤੀਆਂ, ਜੋ Punjab ਦੀ ਦੁਰਦਸ਼ਾ, ਉਹ ਕਹਿੰਦੇ ਜੀ ਦਿੱਲੀ 'ਚ ਅਸੀਂ ਐਜੂਕੇਸ਼ਨ ਦਾ ਬਹੁਤ ਸੁਧਾਰ ਕਰਤਾ, ਉਹਦੇ 'ਤੇ ਹੀ ਟਿੱਪਣੀਆਂ ਨੇ ਮਾਨਯੋਗ ਅਦਾਲਤ ਦੀਆਂ, ਦਿੱਲੀ ਹਾਈ ਕੋਰਟ ਦੀਆਂ। ਤੇ ਉਹ ਉਹਨਾਂ ਨੇ ਤਾਂ ਪਰ ਮੈਂ ਨਾ ਮਾਨੂੰ ਬਲੈਕ ਕਹਿ ਕੇ ਚੱਲਦੇ ਆ। ਉਹ ਹਰ ਚੀਜ਼ ਦੇ ਅੰਦਰ ਹੀ ਜਿੱਥੇ ਆ ਗਏ ਨੇ, ਦਿੱਲੀ ਆ ਗਏ, ਦਿੱਲੀ ਵੀ ਸੂਬਾ ਪਿਛੜ ਰਿਹਾ, Punjab 'ਚ ਆ ਕੇ Punjab ਦਾ ਵੀ ਨੁਕਸਾਨ ਕਰਤਾ ਬਹੁਤ।
ਪਰ ਉਹ ਤਾਂ ਲਗਾਤਾਰ ਕਹਿੰਦੇ ਜੀ ਵੀ ਜਿਹੜਾ ਇਹ ਸਾਰਾ ਕੁਝ ਹੋਇਆ, ਲੋਕਤੰਤਰ ਦਾ ਘਾਣ ਹੋ ਰਿਹਾ ਬਹੁਤ ਵੱਡੇ ਲੈਵਲ ਦੇ ਉੱਤੇ, ਔਰ ਇਹਦੇ ਲਈ ਸਿੱਧੇ ਤੇ ਤੌਰ ਤੇ ਉੱਤੇ ਜ਼ਿੰਮੇਵਾਰ BJP ਤੇ ਸਾਡੇ ਪ੍ਰਧਾਨ ਮੰਤਰੀ narendra modi ਨੇ।
ਲੋਕਤੰਤਰ ਦਾ ਘਾਣ ਕੀ ਹੋਇਆ ਜੀ, ਪਹਿਲਾਂ ਤਾਂ ਉਹ ਦੱਸੋ ਮੈਨੂੰ।
ਉਹ ਕਹਿੰਦੇ ਕਿਸੇ ਵੀ ਤਰ੍ਹਾਂ ਦੇ ਨਾਲ ਮਤਲਬ ਕਿ ਬੇਕਸੂਰ ਸੀਗੇ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਡੱਕਿਆ ਗਿਆ ਜੇਲ੍ਹ ਦੇ ਵਿੱਚ, ਤੇ ਅੱਜ ਸਾਰੇ ਲੋਕ ਆ, ਸਾਰਾ ਮੁਲਕ ਅੱਜ ਅਰ- ਅਰਵਿੰਦ ਕੇਜਰੀਵਾਲ ਦੇ ਨਾਲ ਹੈ ਜੀ।
ਇੱਕ ਐਮ ਪੀ ਸੀ ਉਹਨਾਂ ਦਾ, ਉਹ ਵੀ ਭੱਜ ਗਿਆ ਲੋਕ ਸਭਾ 'ਚ। ਕਿਹੜਾ ਮੁਲਕ ਉਹਨਾਂ ਦੇ ਨਾਲ ਆ, ਉਹ ਗੱਲ ਛੱਡੋ। ਗੱਲ ਪਹਿਲੀ ਤਾਂ ਇਹ ਆ ਕਿ ਇਹ ਨਾ ਤਾਂ ਸੰਵਿਧਾਨ ਨੂੰ ਮੰਨਦੇ ਆ, ਨਾ ਅਦਾਲਤਾਂ ਨੂੰ ਮੰਨਦੇ ਆ। ਸੰਵਿਧਾਨ ਦਾ ਇੱਕ ਪ੍ਰਮੁੱਖ ਅੰਗ ਆ ਨਿਆਂਪਾਲਿਕਾ, ਉਹਨੂੰ ਵੀ ਨਹੀਂ ਮੰਨਦੇ। ਉਹਨੇ ਹੁਣ ਆਹ ਟਿੱਪਣੀਆਂ ਦਿੱਤੀਆਂ ਨਾ, ਉਹੀ ਤਾਂ ਦੱਸਣ ਆਇਆ ਸੀ ਮੈਂ ਤੁਹਾਨੂੰ ਅੱਜ। ਤੇ ਜਿਹੜੀਆਂ ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਉਹਨੂੰ ਘੱਟ ਤੋਂ ਘੱਟ ਮਰਿਆਦਾ ਦਾ ਪਾਲਣ ਕਰਨਾ ਚਾਹੀਦਾ, ਰਿਜ਼ਾਈਨ ਕਰਨਾ ਚਾਹੀਦਾ ਸੀ, ਤੇ ਉਹ ਮੋਹ ਹੈਗਾ ਕੁਰਸੀ ਦਾ, ਹੋਰ ਇਸ ਤੋਂ ਜ਼ਿਆਦਾ ਅਦਾਲਤ ਕੀ ਕਹਿ ਦੇ, ਠੀਕ ਹੈ ਨਾ? ਤੇ ਸਕੂਲਾਂ ਦੇ ਵਿੱਚ ਨਾ ਡਰੈਸਸ ਨੇ, ਨਾ ਕੋਈ ਹੋਰ ਕਿਤਾਬਾਂ ਕਾਪੀਆਂ ਨੇ, ਨਾ ਕੋਈ ਹੋਰ ਸਮਾਨ ਆ। ਤੇ ਸਕੂਲਾਂ 'ਚ, ਸਕੂਲਾਂ ਦਾ ਬਹੁਤ ਬੁਰਾ ਹਾਲ ਆ ਐਜੂਕੇਸ਼ਨ ਦਾ ਦਿੱਲੀ 'ਚ, ਜਿੱਥੇ ਕਹਿੰਦੇ ਸੀ ਮਾਡਲ ਆ ਸਾਡਾ। ਤੇ ਇਸੇ ਤਰ੍ਹਾਂ ਹੀ ਬਾਕੀ ਚੀਜ਼ਾਂ 'ਤੇ ਵੀ ਟਿੱਪਣੀਆਂ ਨੇ। ਤੇ ਉਸ ਨੂੰ ਔਰ ਇਹਦੀ ਹਿਰਾਸਤ ਨੂੰ ਜਾਇਜ਼ ਦੱਸਿਆ ਉਹਨਾਂ ਨੇ, ਜ਼ਮਾਨਤ ਨਹੀਂ ਦਿੱਤੀ। ਤੇ ਉਹਨੂੰ ਘੱਟ ਤੋਂ ਘੱਟ ਉਹ ਤਾਂ ਮੰਨ ਲੈਣਾ ਚਾਹੀਦਾ। ਇੰਨੀ ਇੰਨੀ ਦੇਰ ਤੋਂ ਜੇਲ੍ਹ 'ਚ। ਪਹਿਲੀ ਗੱਲ ਤਾਂ ਮੋਦੀ ਜੀ ਕੋਈ ਜਾਂਚ ਏਜੰਸੀ ਨਹੀਂ ਹੈਗੇ, ਜਾਂ BJP ਵੀ ਕੋਈ ਜਾਂਚ ਏਜੰਸੀ ਨਹੀਂ ਵੀ ਅਸੀਂ ਇਹਨੂੰ ਜੇਲ੍ਹ ਭੇਜਤਾ। ਈਡੀ ਨੂੰ ਦੋਸ਼ ਦਰੁਸਤ ਲੱਗੇ, ਜਾਂਚ ਹੋਈ, ਉਹਨਾਂ ਨੇ ਚਲਾਨ ਪੇਸ਼ ਕਰਤਾ ਅਦਾਲਤ 'ਚ। ਅਦਾਲਤ ਨੇ ਨੇ ਉਹਨੂੰ ਜ਼ਮਾਨਤ ਇਸ ਕਰਕੇ ਨਹੀਂ ਦਿੱਤੀ ਕਿ ਉਹਨੂੰ ਵੀ ਉਹ ਦੋਸ਼ ਠੀਕ ਲੱਗੇ, ਜਾਇਜ਼ ਲੱਗੇ, ਦਰੁਸਤ ਦੱਸਿਆ ਉਹਨਾਂ ਨੇ। ਤੇ ਉਹਦੇ 'ਚ ਇਹ ਕਹਿਣਾ ਕਿ ਮੇਰਾ ਤਾਂ ਕੋਈ ਦੋਸ਼ ਹੀ ਨਹੀਂ ਹੈ, ਹੁਣ ਸਜ਼ਾ ਹੋ ਜਾਊਗੀ ਫਿਰ ਵੀ ਨਹੀਂ ਮੰਨਣਾ ਉਹਨੂੰ, ਤਾਂ ਕੀ ਕਰਾਂਗੇ?
ਉਹ ਕਹਿੰਦੇ ਜੀ ਵੀ ਜਦੋਂ ਕੋਈ ਲੀਡਰ ਜਾਂ ਕਿਸੇ ਪਾਰਟੀ ਤੋਂ ਬਾਅਦ BJP 'ਚ ਜਾਂਦਾ, ਉਹਨੂੰ ਕੋਈ ਈਡੀ ਨਹੀਂ ਘੇਰਦੀ ਜੀ। ਵੀ ਈਡੀ ਤਾਂ ਅੱਜ ਜਿਹੜਾ ਹੈਗਾ ਇੱਕ ਵਰਤਿਆ ਜਾ ਰਿਹਾ ਈਡੀ ਨੂੰ, ਜਿੰਨੀਆਂ ਵੀ ਸਾਡੀਆਂ ਕੇਂਦਰੀ ਏਜੰਸੀਆਂ ਹੈਗੀਆਂ ਜੀ, ਉਹਨਾਂ ਨੂੰ ਸਿਰਫ ਵਰਤਿਆ ਜਾ ਰਿਹਾ। ਕਿਸੇ ਵੀ ਬੀਜ ਕਹਿੰਦੇ ਕਿੰਨੇ BJP ਲੀਡਰਾਂ ਦੀਆਂ ਸ਼ਿਕਾਇਤਾਂ ਵੀ ਹੋ ਲਈਆਂ, ਪਰ ਕਿਸੇ ਦੇ ਕੋਲ ਨਹੀਂ ਜਾਂਦੀ ਜੀ।
ਇੱਕ ਤੁਹਾਨੂੰ ਮੈਂ ਦੱਸਦਾ ਕਿਹਦੀ ਜਾਂਚ ਚੱਲਦੀ ਸੀ, ਜਿਹੜਾ BJP ਸ਼ਾਮਲ ਹੋਇਆ ਉਹਦਾ ਈਡੀ ਦਾ ਕੇਸ ਵਿਡਰਾਅ ਹੋ ਗਿਆ ਹੋਵੇ, ਇੱਕ ਵੀ ਐਗਜ਼ਾਮਪਲ ਦੇ ਦਿਓ।
ਇੱਦਾਂ ਝੂਠੇ ਆਰੋਪ ਨਾ ਲਾਓ, ਉਹਨਾਂ ਨੂੰ ਕਹੋ ਕਿ ਤੁਸੀਂ ਝੂਠੇ ਹੋ ਜਾਂ ਦੱਸਣ ਉਹ। ਕਿਸੇ ਦਾ ਵੀ ਈਡੀ ਦਾ ਕੇਸ ਨਹੀਂ ਵਾਪਸ ਲਿਆ, ਠੀਕ ਹੈ ਨਾ। BJP ਕੋਈ ਇਸ ਤਰ੍ਹਾਂ ਦਾ ਤਾਂ ਕੰਮ ਨਹੀਂ ਕਰਦੀ ਕਿ ਵੀ ਜਿਹੜਾ ਆ ਗਿਆ ਜੇ ਕੋਈ ਦੋਸ਼ੀ ਆ। ਸਾਡੇ ਤਾਂ ਹੁਣ ਸਤਾਰਾਂ ਕਰੋੜ ਮੈਂਬਰ ਨੇ, ਸਤਾਰਾਂ ਕਰੋੜ 'ਚ ਤੋਂ ਗਲਤ ਕੰਮ ਵੀ ਕਰਨ ਵਾਲੇ ਬੰਦੇ ਹੋ ਸਕਦੇ ਆ, ਐਸੀ ਕੋਈ ਗੱਲ ਨਹੀਂ ਹੈ। ਉਹਦੇ 'ਚ ਹੁਣ ਸਤਾਰਾਂ ਕਰੋੜ ਨੂੰ ਮੋਦੀ ਜੀ ਥੋੜ੍ਹਾ ਉਹਦੀ ਜਾਂਚ ਕਰਨ ਜਾਣਗੇ ਜਾਂ ਅਸੀਂ ਜਾਵਾਂਗੇ। ਕੋਈ ਵੀ
ਕਿੰਨੇ ਕੁ ਇਹੋ ਜਿਹੇ ਕਿ- ਕਿੰਨੇ ਕੁ ਲੀਡਰ ਸੀਗੇ ਜੀ ਵੀ ਜਿਨ੍ਹਾਂ ਦੀ ਈਡੀ ਦੀ ਜਾਂਚ ਚੱਲਦੀ ਸੀਗੀ, ਉਹ ਤੁਹਾਡੇ 'ਚ ਸ਼ਾਮਿਲ ਹੋ ਗਏ ਤੇ ਉਹਨਾਂ ਦੀ ਫਿਰ ਅ, ਤੁਸੀਂ ਨਹੀਂ ਕੈਂਸਲ ਕੀਤੀ ਜਾਂ ਉਹਨੇ ਰੱਦ ਨਹੀਂ ਹੋਈ ਜਾਂਚ?
ਇੱਕ ਦੀ ਵੀ ਨਹੀਂ ਕੀਤੀ,
ਚੱਲਦੀ ਰਹੀ ਜਾਂਚ ਜੇ ਕਿਸੇ ਦੀ ਚੱਲਦੀ ਸੀ?
ਚੱਲ ਰਹੀ ਹੈ, ਸਭ ਦੀ ਚੱਲ ਰਹੀ ਹੁਣ।
ਕਿਸੇ ਨੂੰ ਸਜ਼ਾ ਹੋਈ ਜੀ ਜਦੋਂ BJP 'ਚ ਆ ਗਿਆ ਜੀ?
ਸਜ਼ਾ ਤਾਂ ਆਪਣੇ ਆਪ ਹੁੰਦੀ ਹੈ ਜੀ, ਸਜ਼ਾ ਤਾਂ ਮਾਨਯੋਗ ਅਦਾਲਤ ਨੇ ਦੇਣੀ ਹੈ, ਉਹ BJP ਨੇ ਸਜ਼ਾ ਦੇਣੀ ਹੈ, ਸਾਡਾ ਕੋਈ ਕੰਮ ਨਹੀਂ ਹੈ ਇਹਦੇ 'ਚ। ਇਹ ਤਾਂ ਐਵੇਂ ਆਰੋਪ ਲਾਉਣੇ ਆ, ਉਹ ਲਾਈ ਜਾਂਦੇ ਆ।
ਕਿਸਾਨਾਂ ਦਾ ਕੀ ਹੈ ਜੀ? ਕਿਸਾਨ ਤਾਂ ਲਗਾਤਾਰ ਕਹਿ ਰਹੇ ਆ ਜੀ, ਉਹ Hans Raj Hans ਸਾਹਿਬ ਤਾਂ ਇਹ ਗੱਲ ਕਹਿ ਗਏ ਵੀ ਮੇਰਾ ਨਾਮ ਤਾਂ ਮਿੰਨਤ ਰਾਜ ਮਿੰਨਤ ਹੋ ਗਿਆ ਜੀ, ਮੈਂ ਤਾਂ ਮਿੰਨਤਾਂ ਹੀ ਕਰਦਾ ਫਿਰ ਰਿਹਾ।
ਤੇ ਫਿਰ ਕੀ ਹੋ ਗਿਆ? ਤੇ ਰਾਜਨੀਤੀ ਕਰਨ ਨੂੰ ਕਿਹਨੇ ਕਿਹਾ ਜਾ ਇਲੈਕਸ਼ਨ ਲੜ? ਇਲੈਕਸ਼ਨ ਜਦੋਂ ਲੜੋਗੇ ਤਾਂ ਸਭ ਫੇਸ ਵੀ ਤਾਂ ਕਰੋਗੇ। ਮਾਂ ਦੀ ਗੋਦ 'ਚ ਬੈਠ ਕੇ ਕੋਈ ਲੀਡਰ ਨਹੀਂ ਬਣਦਾ, ਸੜਕਾਂ ਦੇ ਧੱਕੇ ਖਾ ਕੇ ਬਣਦੇ ਆ। ਸਮਝੇ ਗੱਲ?
ਰਾਜਨੀਤੀ ਦੇ ਕਰਨ ਦੇ ਕਾਬਿਲ ਨਹੀਂ ਸੀਗੇ ਫਿਰ ਉਹ ਇਹ ਮੰਨੀਏ ਜੀ?
ਕਿਉਂ ਨਹੀਂ ਕਾਬਲ?
ਨਹੀਂ, ਤੁਸੀਂ ਕਹਿ ਰਹੇ ਹੋ ਜੀ ਵੀ ਕਿ
ਉਹ ਛੱਡ ਕੇ ਭੱਜੇ ਆ। ਉਹ ਤਾਂ ਤੁਸੀਂ ਮੇਰੇ ਮੂੰਹ 'ਚ ਪਾ ਕੇ ਕਹਾ ਰਹੇ ਹੋ, ਮੈਂ ਨਹੀਂ ਕਹਿ ਰਿਹਾ ਕੁਝ ਵੀ।
ਤੁਸੀਂ ਕਿਹਾ ਜੀ ਵੀ ਰਾਜਨੀਤੀ ਕਰਨ ਨੂੰ ਕਿਹਨੇ ਕਿਹਾ ਸੀਗਾ?
ਭਾਈ ਜਦੋਂ ਰਾਜਨੀਤੀ ਕਰੋਗੇ, ਹੁਣ ਕੱਲ੍ਹ ਨੂੰ ਮੈਂ ਕਿਤੇ ਇਲੈਕਸ਼ਨ ਲੜਨ ਚਲਿਆ ਜਾਵਾਂ, ਮੈਨੂੰ ਘੇਰਨਗੇ ਨਹੀਂ? ਜਿਨ੍ਹਾਂ ਨੇ BJP ਦੇ ਖਿਲਾਫ ਪ੍ਰੋਟੈਸਟ ਕਰਨੇ, ਕਰਨਗੇ ਨਹੀਂ ਮੇਰੇ ਖਿਲਾਫ? ਤੇ ਫਿਰ ਮੈਂ ਮੇਰੇ ਰੋਣ ਲੱਗ ਜਾਂ, ਕੋਈ ਗੱਲ?
ਅੱਜ ਜਿਹੜੇ ਵਿਰੋਧ ਹੋ ਰਹੇ ਜੀ, ਇਸ ਨੂੰ ਕਿਵੇਂ ਵੇਖਦੇ ਹੋ? ਜਿਹੜੇ ਕਿਸਾਨ ਲਗਾਤਾਰ ਉਹ ਕਹਿੰਦੇ ਜੀ ਅਸੀਂ BJP ਦਾ ਕੋਈ।
ਪਹਿਲੀ ਗੱਲ ਤਾਂ ਤੁਸੀਂ ਨਾ ਇਹਨੂੰ ਦਰੁਸਤ ਕਰੋ, ਇਹ ਕਿਸਾਨਾਂ ਦਾ ਵਿਰੋਧ ਨਹੀਂ ਹੈ।
ਅੱਛਾ ਜੀ।
ਕਿਸਾਨ ਜਥੇਬੰਦੀਆਂ ਨੇ, ਜਥੇਬੰਦੀਆਂ ਦੋ ਚਾਰ ਸੌ ਪੰਜ ਸੱਤ ਸੌ ਬੰਦੇ ਨੂੰ ਆਰਗੇਨਾਈਜ਼ ਕਰ ਲੈਂਦੀਆਂ ਨੇ, ਉਹਨਾਂ ਦੀ ਆਪਣੀ ਵਿਚਾਰਧਾਰਾ ਹੁੰਦੀ ਹੈ।
ਹੂੰ। ਅੱਛਾ ਜੀ।
ਕਿਸਾਨ ਤਾਂ ਪੂਰੇ ਦੇਸ਼ ਦਾ BJP ਨਾਲ ਆ, ਮੋਦੀ ਜੀ ਨੂੰ ਵੋਟ ਕਰਦਾ। ਜੇ ਸਾਨੂੰ ਵੋਟ ਨਾ ਕਰਦਾ ਵੀ ਸਾਡੀਆਂ ਸਰਕਾਰਾਂ ਕਿੱਦਾਂ ਬਣਨ? ਤੁਸੀਂ ਦੱਸੋ। ਸਾਡੇ ਵਿਰੁੱਧ ਨਹੀਂ ਹੈ ਕਿਸਾਨ। ਆ ਹੁਣ ਜਗ੍ਹਾ ਜਗ੍ਹਾ ਤੁਹਾਡੇ ਮੀਡੀਆ ਵਾਲੇ ਹੀ ਜਾਂਦੇ ਆ, ਜਿੱਥੇ ਵੀ ਵੋਟ ਪਈ ਆ ਕਿਸਾਨ ਨੂੰ ਵੀ ਜਾ ਕੇ ਪੁੱਛਦੇ ਆ ਲਾ ਕੇ ਮੂੰਹ ਨੂੰ ਕਿ ਭਾਈ ਕਿਸਕੋ ਵੋਟ ਡਾਲਾ? ਮੋਦੀ ਮੋਦੀ, ਹਮਾਰਾ ਤਾਂ ਸਭ ਕੁਝ ਮੋਦੀ ਨੇ ਕੀਆ। ਕਰਦੇ ਆ ਨਾ।
ਸਾਡੇ ਕੋਲ ਨਹੀਂ ਕੀਤਾ ਜੀ ਪਰ।
ਤੁਹਾਡੇ ਕੋਲ ਕਿਹਨੇ ਕਰਨਾ? ਤੁਹਾਡੀ ਸੋਚ ਹੀ ਨਹੀਂ ਉੱਦਾਂ ਦੀ, ਮੈਂ ਕੀ ਕਰਾਂ?
ਨਹੀਂ, ਅਸੀਂ ਸੋਚ ਤਾਂ ਸਰ ਨਾ ਅਸੀਂ ਮੋਦੀ ਦੇ ਨਹੀਂ, ਅਸੀਂ ਉਪਾਸ਼ਕ ਥੋੜ੍ਹੀ ਨਾ ਜੀ ਕਿਸੇ ਦੇ, ਨਾ ਅਸੀਂ ਕਿਸੇ ਦੇ, ਨਾ ਆਮ ਆਦਮੀ ਪਾਰਟੀ ਦੇ ਜੀ।
ਤੁਸੀਂ ਜਾ ਕੇ ਉਹਨਾਂ ਦੇ,
ਅਸੀਂ ਸਮਾਂ ਅਸੀਂ ਕਿਸਾਨਾਂ ਨੂੰ Punjab ਦੇ ਨੂੰ ਪੁੱਛਿਆ ਜੀ, ਤੁਸੀਂ ਦੱਸ ਦਿਓ ਕਿਹਨੂੰ ਪੁੱਛਣਾ ਜੀ, Punjab ਦੇ ਕਿਸਾਨ ਕਿਹੜੇ ਨੇ,
ਤੁਸੀਂ ਜਾ ਕੇ ਪੁੱਛਿਆ ਵੀ ਕਿਹਨੂੰ ਆ ਫਿਰ? ਪਹਿਲਾਂ ਜਾ ਕੇ ਜਿਹੜੇ ਆਮ ਸਧਾਰਨ ਲੋਕ ਨੇ ਨਾ, ਕਿਸਾਨ ਨੇ, ਉਹਨਾਂ ਨੂੰ ਪੁੱਛੋ, ਉਹ ਮੋਦੀ ਮੋਦੀ ਕਰਦੇ ਆ।
ਕਿਹੜੇ ਪਿੰਡ 'ਚ ਜਾਈਏ ਜੀ?
ਮੈਂ ਕਿਉਂ ਲੈ ਕੇ ਜਾਣਾ ਤੁਹਾਨੂੰ? ਮੈਂ ਤਾਂ ਆਪਣਾ ਕੰਮ ਕਰ ਰਿਹਾ ਪਾਰਟੀ ਦਾ, ਤੁਸੀਂ ਜਾਓ, ਇਹ ਤਾਂ ਤੁਹਾਡਾ ਕੰਮ ਆ ਨਾ। ਮੇਰੇ ਦੱਸੇ ਤੋਂ ਜਾਓਗੇ ਤਾਂ ਫਿਰ ਤਾਂ ਉਹ ਗੋਦੀ ਮੀਡੀਆ ਹੋ ਗਿਆ।
ਬਿਨਾਂ ਜੇ ਉਹੀ ਸਰ ਮੈਂ ਕਹਿੰਦਾ ਵੀ ਜਿਹੜੇ ਬਿਨਾਂ ਦੱਸੇ ਤੋਂ ਆਪਾਂ ਗਏ, ਜਾਂ ਆਪਾਂ ਫਰੀਦਕੋਟ ਦੇਖਿਆ, ਫਿਰੋਜ਼ਪੁਰ ਦੇਖਿਆ, ਉੱਥੇ ਕਿਸਾਨ ਲਗਾਤਾਰ ਵਿਰੋਧ ਦੇ ਉੱਤੇ ਉਤਰ ਜਾਂਦੇ ਆ ਜੀ, ਕਿਉਂਕਿ ਉਹਨਾਂ ਦਾ ਕਹਿਣਾ ਜੀ ਲਖੀਮਪੁਰ ਖੀਰੀ ਵਾਲੇ ਮਾ- ਮਸਲੇ ਦੇ ਵਿੱਚ ਕੋਈ ਹੱਲ ਨਹੀਂ ਹੋ ਜੀ, ਐਮ ਐਸ ਪੀ ਦੇ ਮਾਮਲੇ ਦੇ ਉੱਤੇ ਜੀ। ਉਹ ਚੀਜ਼ਾਂ ਨੂੰ ਮਤਲਬ ਕਿ ਸਰਕਾਰ ਸੀਗੀ ਜੀ, ਕ- ਕੀਤਾ ਜਾ ਸਕਦਾ ਸੀ ਜੀ, ਉਹ ਕਿਉਂ ਨਹੀਂ ਹੋ ਪਾਈਆਂ ਜਾਂ ਕਿੱਥੇ ਜਿਹੜੀ ਅੜਚਨ ਰਹੀ ਜੀ?
ਦੇਖੋ, ਸਾਡੀ ਕੁਛ ਮਰਿਆਦਾ ਹੁੰਦੀ ਹੈ, ਮੈਂ ਕੁਛ ਗੱਲਾਂ ਬੋਲਦਾ ਨਹੀਂ ਹੈਗਾ। ਅਤੇ ਸਭ ਤੋਂ ਜ਼ਿਆਦਾ ਡਿਸਟਰਬਡ ਏਰੀਆ ਕਿਹੜਾ Punjab 'ਚ ਕਿਸਾਨਾਂ ਦਾ? ਸੰਗਰੂਰ ਬਰਨਾਲਾ ਨਾ, ਮੰਨਦੇ ਹੋ? ਠੀਕ ਹੈ। ਆ ਮੈਂ ਦੋ ਚਾਰ ਦਿਨ ਬਾਅਦ ਉੱਥੇ, ਨਹੀਂ ਉਹੀ ਬੈਲਟ ਆ, ਮਾਲਵਾ ਵੀ ਨਹੀਂ ਸਾਰਾ।
ਮਾਲਵਾ।
ਮੈਂ ਦੋ ਚਾਰ ਦਿਨ ਬਾਅਦ ਉੱਥੇ ਪਹੁੰਚ ਜਾਣਾ, ਮੈਂ ਵੀ ਪ੍ਰਚਾਰ ਕਰੂੰਗਾ, ਦੇਖ ਲੈਣਾ ਆ ਕੇ ਵੀ ਕਿੱਦਾਂ ਪ੍ਰਚਾਰ ਹੁੰਦਾ ਅਤੇ ਕੀ ਹੁੰਦਾ। ਦੂਰ ਖੜ੍ਹ ਕੇ ਕੋਈ ਨਾਅਰੇ ਲਾਉਂਦਾ ਰਹੇ ਲਾਉਂਦਾ ਰਹੇ, ਨੇੜੇ ਨਹੀਂ ਸਾਡੇ ਲੱਗ ਸਕਦਾ। ਇਹ ਕਮਜ਼ੋਰੀ ਨਾਲ ਥੋੜ੍ਹਾ ਰਾਜਨੀਤੀ ਹੁੰਦੀ ਹੈ ਯਾਰ, ਇੱਦਾਂ ਦੀ ਗੱਲ ਨਹੀਂ ਹੈ।
ਤੁਸੀਂ ਮਿਹਨਤ ਕਰ ਰਹੇ ਹੋ ਜਾਂ ਤੁਸੀਂ ਕਹਿੰਦੇ ਜੀ ਅਸੀਂ ਪ੍ਰਚਾਰ ਕਰਨਾ, ਪਰ bhagwant mann ਕਹਿੰਦੇ ਆ ਵੀ ਤੇਰਾਂ ਜ਼ੀਰੋ ਹੋਣਾ ਜੀ ਇਸ ਵਾਰ, ਜਿਹੜੇ ਮਰਜ਼ੀ ਜਿੰਨੇ ਮਰਜ਼ੀ ਕਰ ਲਵੇ, ਕਲੀਨ ਸਵੀਪ।
<laughs> ਗੱਲ ਇਹ ਆ ਜ਼ੀਰੋ ਤੇਰਾਂ, ਮੈਂ ਝੂਠ ਝਾੜ ਬੋਲਦਾ ਨਹੀਂ। ਤੁਸੀਂ BJP ਦਾ ਰਿਜ਼ਲਟ ਦੇਖਣਾ ਅਤੇ ਵੋਟ ਸ਼ੇਅਰ ਦੇਖਣਾ, ਤੁਹਾਨੂੰ ਐਤਕੀ ਸਮਝ ਆਊਗਾ। ਠੀਕ ਹੈ।
ਕਿੰਨੀਆਂ ਸੀਟਾਂ ਮੰਨਦੇ ਹੋ ਜੀ Punjab ਦੇ ਵਿੱਚ ਤੁਹਾਡੀਆਂ ਜਿਹੜੀਆਂ ਆਉਣ ਵਾਲੀਆਂ ਜੀ?
ਮੈਂ ਕੋਈ ਜੋਤਸ਼ੀ ਥੋੜ੍ਹਾ ਜੀ, ਸਾਡਾ ਸਭ ਤੋਂ ਮ ਜਿਹੜਾ ਮਜ਼ਬੂਤ ਧਿਰ ਹੋਵਾਂਗੇ ਅਸੀਂ Punjab ਦੀ, ਇਹ ਪੱਕੀ ਗੱਲ ਆ। Punjab ਦੀ ਸਭ ਤੋਂ ਮਜ਼ਬੂਤ ਸਿਆਸੀ ਧਿਰ ਭਾਜਪਾ ਹੋਏਗੀ ਇਸ ਵਾਰ।
ਪਰ ਇਹ ਕਿਹਾ ਜਾਂਦਾ ਜੀ ਵੀ ਅੱਜ ਸਿਰਫ ਭਾਜਪਾ ਦੀ ਦੌੜ ਇਸ 'ਤੇ ਲੱਗੀ ਹੋਈ ਹੈ ਵੀ ਚਾਰ ਸੌ ਸੀਟਾਂ ਤੋਂ ਵੱਧ ਕਿਸੇ ਤਰ੍ਹਾਂ ਲੈ ਲਈਏ ਅਤੇ ਫਿਰ ਆਪਾਂ ਆਪਣੇ ਰੂਲ ਬਣਾਈਏ, ਅਤੇ ਉਹ ਕਹਿੰਦੇ ਜੀ ਮੁੜ ਕੇ ਤਾਂ ਇਲੈਕਸ਼ਨ ਹੀ ਨਹੀਂ ਹੋਣੀ ਜੀ, ਡਿਕਟੇਟਰਸ਼ਿਪ ਆਉਣ ਵਾਲੀ।
ਨਹੀਂ, ਇਸ ਵਾਰ ਸਾਡੀ ਸਰਕਾਰ ਨਹੀਂ ਸੀ, ਸਾਡੇ ਕੋਲ ਬਹੁਤ ਸੰਪਤੀ ਨਹੀਂ ਸੀ। ਕਿਹੜੇ ਰੂਲ ਬਣਾਤੇ ਜੀ ਅਸੀਂ? ਉਹੀ ਬਣਾਏ ਜਿਹੜੇ ਦੇਸ਼ ਹਿੱਤ ਸੀ। ਅਸੀਂ ਸ਼ੁਰੂ ਤੋਂ ਹੀ ਕਹਿੰਦੇ ਸੀ ਕਿ ਮੈਨੂੰ ਯਾਦ ਆ ਜਦੋਂ ਅਸੀਂ ਖੁਦ ਵੀ ਨਾਅਰੇ ਲਾਇਆ ਕਰਦੇ ਸੀ, ਕਸ਼ਮੀਰ 'ਚ ਜਾ ਕੇ ਵੀ ਲਾਉਂਦੇ ਸੀ, ਹਮ ਔਰ ਬੰਬ, ਹਮ ਔਰ ਬੰਬ ਕਹਿੰਦੇ ਸੀ ਨਾ। ਇੰਦਰਾ ਗਾਂਧੀ ਦੇ ਟਾਈਮ 'ਚ ਭਾਰਤ ਐਟਮੀ ਸ਼ਕਤੀ ਸੀ, ਮਗਰ ਉਹਨਾਂ ਦੀ ਹਿੰਮਤ ਨਹੀਂ ਹੋਈ ਕਿ ਐਟਮ ਬੰਬ ਬਣਾ ਲੈਣ। ਠੀਕ ਹੈ। ਅਟਲ ਜੀ ਆਏ, ਅਮਰੀਕਾ ਅੱਖਾਂ ਵੀ ਦਿਖਾਉਂਦਾ ਰਹਿ ਗਿਆ ਕਿ ਨਹੀਂ ਬਣਨਾ, ਨਹੀਂ ਬਣਨਾ, ਅਸੀਂ ਬਣਾਤਾ। ਠੀਕ ਹੈ। ਅਸੀਂ ਕਹਿੰਦੇ ਸੀ ਤਾਂ ਬਣਾਇਆ। ਅਸੀਂ ਕਹਿੰਦੇ ਸੀ ਧਾਰਾ ਤਿੰਨ ਸੌ ਸੱਤਰ ਹਟੇਗੀ, ਠੀਕ ਹੈ, ਧਾਰਾ ਤਿੰਨ ਸੌ ਸੱਤਰ ਹਟਾਈ ਨਾ। ਆ ਸੀ ਏ ਲਿਆ ਕੇ ਅਸੀਂ ਕੀ ਗਲਤੀ ਕਰਤੀ ਜੀ? ਜਿਹੜੇ ਸਿੱਖ ਅਫਗਾਨਿਸਤਾਨ 'ਚ ਬੈਠੇ ਸੀ, ਜਿਹੜੇ ਹਿੰਦੂ ਉੱਥੇ ਬੈਠੇ ਸੀ, ਜਿਹੜੇ ਕ੍ਰਿਸਚੀਅਨ ਉੱਥੇ ਬੈਠੇ ਸੀ, ਉਹਨਾਂ 'ਤੇ ਜ਼ੁਲਮ ਹੁੰਦੇ ਸੀ, ਉਹਨਾਂ ਦੀਆਂ ਬਹੂ ਬੇਟੀਆਂ ਖੋਹ ਲੈਂਦੇ ਸੀ, ਇਸਲਾਮ ਕਬੂਲ ਕਰਵਾ ਕੇ ਨਿਕਾਹ ਕਰ ਲੈਂਦੇ ਸੀ। ਪੰਜ ਲੱਖ ਸਿੱਖ ਸੀ, ਪੰਜ ਸਿੱਖ ਰਹਿ ਗਏ ਉੱਥੇ, ਪਤਾ? ਇਸੇ ਤਰ੍ਹਾਂ ਪਾਕਿਸਤਾਨ 'ਚ ਹੁੰਦਾ। ਅਤੇ ਅਸੀਂ ਉਹ ਕਾਨੂੰਨ ਬਣਾਇਆ ਕਿ ਵੀ ਭਾਈ ਆਓ ਭਾਰਤ ਦੀ ਨਾਗਰਿਕਤਾ ਲਓ, ਨਹੀਂ ਤਾਂ ਇੱਥੇ ਰੇਹੜੀਆਂ ਵੀ ਨਹੀਂ ਸੀ ਕੋਈ ਉਹਨਾਂ ਨੂੰ ਲਾਉਣ ਦਿੰਦਾ ਆਇਆ ਹੋਇਆਂ ਨੂੰ। ਇਹ ਜਿਹੜੀ ਕਾਂਗਰਸ ਆ, ਜਿਹੜੀ ਹਮੇਸ਼ਾ ਸਿੱਖਾਂ ਦੀ ਦੁਸ਼ਮਣ ਰਹੀ ਆ, ਉਹੀ ਕਾਂਗਰਸ ਵਿਰੋਧ ਕਰਦੀ ਆ, ਉਹੀ ਆਮ ਆਦਮੀ ਪਾਰਟੀ ਵਿਰੋਧ ਕਰਦੀ ਆ।
ਆਮ ਆਦਮੀ ਪਾਰਟੀ ਕਿਹਾ ਤਾਂ ਇਹ ਜਾਂਦਾ ਜੀ ਵੀ BJP ਦੀ ਬੀ ਟੀਮ ਹੈ ਜੀ, ਅਤੇ ਲਿਆਂਦੀ ਇਸ ਗੱਲ ਕਰਕੇ ਗਈ ਸੀਗੀ ਵੀ ਕਾਂਗਰਸ ਨੂੰ ਖਤਮ ਕੀਤਾ ਜਾ ਸਕੇ, ਕਹਿੰਦੇ ਆ ਹੋ ਰਿਹਾ ਜੀ।
ਤਾਂ ਹੀ ਜੇਲ੍ਹ 'ਚ ਬੈਠਾ ਨਾ ਜੇ BJP ਦੀ ਬੀ ਟੀਮ। ਸ਼ਾਬਾਸ਼।
ਅਗਲਿਆਂ ਦੀ ਤਿਆਰੀ ਹੈ ਜਾਣ ਦੀ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ।
ਕਿਹਦਾ ਕਿਹਦਾ ਨੰਬਰ ਲੱਗ ਸਕਦਾ ਜੀ?
ਨਹੀਂ, ਨੰਬਰ ਮੈਂ ਲਾਉਣਾ, ਨੰਬਰ ਜਾਂਚ ਏਜੰਸੀਆਂ ਲਾਉਂਦੀਆਂ ਹੁੰਦੀਆਂ ਨੇ ਤੇ ਅਦਾਲਤਾਂ ਲਾਉਂਦੀਆਂ ਨੇ। ਭਾਜਪਾ ਕਿਸੇ ਨੂੰ ਕੁਛ ਨਹੀਂ ਕਹਿੰਦੀ। ਅਸੀਂ ਤਾਂ ਸ਼ਰੀਫ ਲੋਕ ਹਾਂ, ਕਾਨੂੰਨ ਨੂੰ ਮੰਨਣ ਵਾਲੇ ਹਾਂ। ਅਸੀਂ ਕੀ ਕਹਿੰਦੇ ਹਾਂ ਕਿਸੇ ਨੂੰ? ਪਰ ਜੇ ਸਾਨੂੰ ਕੋਈ ਆ ਕੇ ਤੰਗ ਕਰੇ, ਤੁਹਾਨੂੰ ਪ੍ਰਚਾਰ ਨਹੀਂ ਕਰਨ ਦੇਣਾ, ਪਾਰਟੀ ਨਹੀਂ ਚਲਾਉਣ ਦੇਣੀ, ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਹਾਂ, ਸਾਨੂੰ ਕੋਈ ਨਹੀਂ ਰੋਕ ਸਕਦਾ, ਕਿਸੇ ਦੀ ਤਾਕਤ ਨਹੀਂ, ਇੱਦਾਂ ਕੋਈ ਨਹੀਂ ਰੋਕ ਸਕਦਾ। ਪਰ ਅਸੀਂ ਇਮਾਨਦਾਰੀ ਨਾਲ ਕਾਨੂੰਨ ਨੂੰ ਮੰਨਦੇ ਹੋਏ ਆਪਣਾ ਕੰਮ ਕਰਦੇ ਰਹਿਣਾ ਔਰ ਦੇਸ਼ ਦੀ ਮਜ਼ਬੂਤੀ ਲਈ ਕਰਨਾ।
ਕੁਝ ਲੋਕ ਸਭਾ ਹਲਕਿਆਂ ਦੇ ਵਿੱਚ ਹਲੇ ਨਹੀਂ ਉਮੀਦਵਾਰ, ਆਨੰਦਪੁਰ ਸਾਹਿਬ ਹਲਕਾ ਵਿੱਚ ਜੇ ਦੇਖੀ ਜੀ ਹਜੇ ਉਮੀਦਵਾਰ ਨਹੀਂ ਆਇਆ, ਤਾਂ ਕੀ ਇੱਥੇ ਦੀ ਹੈਗੀ ਜੀ ਕੋਈ ਹੁਣ ਅਨਾਉਂਸਮੈਂਟ ਜਲਦੀ ਹੋਊਗੀ ਕਿਵੇਂ?
ਜਲਦੀ ਹੋ ਜਾਣੀ ਹੈ, ਦੋ ਤਿੰਨ ਦਿਨ ਚ ਹੋ ਜਾਏਗੀ, ਮੰਡੇ ਤੱਕ ਹੋ ਜਾਣੀ ਚਾਹੀਦੀ ਹੈ ਮੇਰੇ ਖਿਆਲ।
ਤੈਅ ਹੋਇਆ ਜੀ ਲਗਭਗ ਤੁਹਾਨੂੰ ਕੁਛ?
ਨਹੀਂ, ਮੈਨੂੰ ਪਤਾ ਵੀ ਹੋਊ ਤਾਂ ਮੈਂ ਦੱਸਾਂਗਾ ਨਹੀਂ, ਹੈ ਨਾ, ਕਿਉਂਕਿ ਮੈਂ ਪਾਰਟੀ ਦੇ ਅਨੁਸ਼ਾਸਨ 'ਚ ਆ, ਮੇਰੇ ਕੋਲ ਜ਼ਿੰਮੇਵਾਰੀਆਂ ਨੇ ਬਹੁਤ, ਅਤੇ ਇਸ ਤਰ੍ਹਾਂ ਮੀਡੀਆ 'ਚ ਤਾਂ ਅਸੀਂ ਬੋਲ ਨਹੀਂ ਸਕਦੇ ਹੁੰਦੇ ਨਾ। ਐਵੇਂ ਮੈਂ ਕਹਿੰਦਾ ਮੈਨੂੰ ਪਤਾ ਨਹੀਂ, ਮੈਂ ਝੂਠ ਝਾਟ ਬੋਲਦਾ ਨਹੀਂ ਹੁੰਦਾ ਕਦੇ। ਇਸ ਕਰਕੇ ਮੈਂ ਸੱਚੀ ਜਿਹੀ ਗੱਲ ਕਰਦਾ ਔਰ ਜਿਹੜੀ ਕਰਨੀ ਆ ਉਹ ਕਹਿ ਦੇਣੀ ਆ। ਸਾਹਮਣੇ ਗੋਲੀ ਲੈ ਕੇ ਵੀ ਕੋਈ ਖੜਾ ਹੋਏਗਾ, ਮੈਂ ਤਾਂ ਵੀ ਕਹਿ ਦਿਆਂਗਾ। ਮੇਰਾ ਤਾਂ ਇਹੋ ਜਿਹਾ ਸੁਭਾਅ ਬਸ, ਸਿੱਧਾ ਸਾਦਾ ਪੇਂਡੂ ਬੰਦਾ, ਕੋਈ ਲੁੱਕ ਲਪੇਟ ਨਹੀਂ, ਕੋਈ ਕੁਛ ਨਹੀਂ। ਪਰ Punjab 'ਚ ਅਗਲੀ ਸਤਾਈ 'ਚ Punjab ਦੀ ਵਿਧਾਨ ਸਭਾ 'ਤੇ ਸਾਡਾ ਝੰਡਾ ਝੂਲੇਗਾ, ਇਹ ਪੱਕੀ ਗੱਲ ਆ। ਹਾਂ, ਰੋਕ ਨਹੀਂ ਸਕਦਾ ਕੋਈ।
ਕਿਵੇਂ ਝੁੱਲੂਗਾ ਜੀ? ਕਿਉਂਕਿ ਉਹ ਤਾਂ ਕਹਿੰਦੇ ਜੀ ਵੀ ਈ ਵੀ ਐਮ ਹੈ ਜੀ, ਜੋ ਮਰਜ਼ੀ ਕਰ ਲਓ।
ਉਹ ਯਾਰ ਕੁਛ ਤਾਂ ਰਹਿਮ ਕਰਿਆ ਕਰੋ। ਈ ਵੀ ਐਮ 'ਤੇ ਮਾਨਯੋਗ ਸੁਪਰੀਮ ਕੋਰਟ ਨੇ ਵੀ ਦਿੱਤਾ ਕਿ ਵੀ ਠੀਕ ਆ, ਹੁਣ ਤਾਂ ਮੰਨ ਜਾਓ। ਮੈਂ ਮੀਡੀਆ ਨੂੰ ਵੀ ਕਹਿੰਦਾ ਮੰਨ ਜਾਓ ਤੇ ਇਹ ਨਾ ਕੰਮ ਕਰੋ।
ਸਵਾਲ ਤਾਂ ਜਿਹੜੇ ਹੈ ਜੀ ਉਹ ਤਾਂ ਪਹਿਲਾਂ ਹਲੇ ਵੀ ਆ ਰਹੇ।
ਦੇਸ਼ ਦੀ ਵਿਵਸਥਾ ਤੇ ਸਵਾਲ ਚੁੱਕ ਰਹੇ ਆ ਤੁਸੀਂ।
ਉਹ ਕਹਿੰਦੇ ਜੀ ਵੀ ਜੇ ਜੇ ਇੰਨੀਆਂ development U S A ਵਰਗੇ ਦੇਸ਼ਾਂ ਦੇ ਵਿੱਚ ਬੈਲਟ ਪੇਪਰ 'ਤੇ ਹੋ ਰਹੇ ਤਾਂ ਇੱਥੇ ਕਿਉਂ ਨਹੀਂ ਜੀ?
ਯੂ ਐਸ ਏ ਅਗਰ ਖੂਹ 'ਚ ਛਾਲ ਮਾਰੇਗਾ, ਕੱਲ੍ਹ ਨੂੰ ਅਸੀਂ ਵੀ ਜਾ ਕੇ ਮਾਰਾਂਗੇ। ਇਹ ਕਿਵੇਂ ਹੋ ਜਾਏਗਾ? ਲੋਕ ਸਾਨੂੰ ਫੋਲੋ ਕਰਦੇ ਆਏ ਆ ਦੁਨੀਆ ਦੇ। ਨਾਲੰਦਾ ਯੂਨੀਵਰਸਿਟੀ ਜਿਹਦਾ ਮਾਡਲ ਦਿਖਾਇਆ ਸੀ ਨਾ ਪ੍ਰਧਾਨ ਮੰਤਰੀ ਜੀ ਨੇ, ਉਹ ਦੇਖ ਲਓ। ਔਰ ਜਦੋਂ ਦੁਨੀਆ ਸਾਨੂੰ ਫੋਲੋ ਕਰਦੀ ਹੈ, ਅਸੀਂ ਦੁਨੀਆ ਨੂੰ ਕਿਉਂ ਕਰੀਏ ਜੀ? ਅਸੀਂ ਆਪਦੇ ਤਰੀਕੇ ਨਾਲ ਚੱਲ ਰਹੇ ਹਾਂ, ਦੁਨੀਆ ਦੀ ਅਗਵਾਈ ਕਰਨੀ ਹੈ ਔਰ ਭਾਜਪਾ ਦੇ ਰਾਜ 'ਚ ਹੀ ਹੋਣੀ ਹੈ, ਠੀਕ ਹੈ ਨਾ।
ਸੋ ਇਹ ਸੀ Harjit Grewal ਜਿਹੜੇ ਅੱਜ ਰੋਪੜ ਪਹੁੰਚੇ ਔਰ ਪ੍ਰੈਸ ਕਾਨਫਰੰਸ ਕੀਤੀ ਔਰ ਖਾਸ ਤੌਰ 'ਤੇ ਇਹ ਗੱਲ ਕੀਤੀ ਵੀ ਸੰਗਰੂਰ ਜਾਂ ਮਾਲਵਾ ਦੇ ਕੁਝ ਹਲਕਿਆਂ ਦੇ ਵਿੱਚ ਜਾਣਗੇ, ਜਿਵੇਂ ਲੋਕ ਜਾਂ ਕਿਸਾਨ ਜਿਹੜੇ ਹੈਗੇ ਆ ਉਹ ਜਥੇਬੰਦੀਆਂ BJP ਦਾ ਵਿਰੋਧ ਕਰ ਰਹੀਆਂ ਨੇ, ਤਾਂ ਉਹ ਕਹਿੰਦੇ ਉਹਨਾਂ ਦਾ ਮੈਂ ਡਟ ਕੇ ਸਾਹਮਣਾ ਕਰਨ ਦੇ ਲਈ ਵੀ ਤਿਆਰ ਹਾਂ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.